ਗੁਰਪ੍ਰੀਤ।
ਤੇ ਭੈਣ ਜੀ, ਕੀ ਗੱਲਬਾਤ ਹੋਈ ਹੈ?
ਵੀਰੇ, ਕੋਈ ਨਹੀਂ, ਇਹ ਬਾਜ਼ਾਰੋਂ ਆਏ ਮਤ ਮੰਮੀ ਨੇ ਦਵਾਈ ਲੈ ਕੇ, ਤੇ ਦਵਾਈ ਲੈ ਕੇ ਨਾ ਅੰਦਰ ਲੰਮੇ ਪੈ ਗਿਆ ਵਾ। ਤੇ ਮੁੜ ਕੇ ਦੂਜਾ ਮਾਰਾ ਨਾ ਬੂਹਾ ਖੜਕਿਆ, ਮੈਂ ਪਹਿਲੇ ਨਹੀਂ ਖੋਲਿਆ ਸੀ। ਦੂਜੇ ਦੀ ਖੜਕਿਆ ਨਾ ਸੱਤੇ ਨੂੰ ਬਾਅਦ ਮੈਂ ਬੜਾ ਚਿਰ ਬੈਠਦੀ ਰਹੀ ਆ ਕਿ ਤੁਸੀਂ ਦੱਸ ਦਿਓ ਹੈਗੇ ਕੌਣ ਜਾਣੇ ਸੱਤੇ ਨਾਲ ਕੰਮ ਆ। ਮੈਂ ਤੇ ਕੰਮ ਦੱਸੋ ਕੀ ਆ, ਪਰ ਨਹੀਂ, ਫਿਰ ਮੰਮੀ ਨਾਲ ਕੇ ਦੱਸਿਆ ਮੈਂ। ਮੰਮੀ ਨੇ ਮਾੜੀ ਆਵਾਜ਼ ਮਾਰ ਕੇ ਘਲਾ ਦਿੱਤਾ ਵਾ ਤੇ ਬਾਹਰ ਮੈਂ ਬੂਹਾ ਨਿਕਲ ਤਾਂ ਤਿੰਨ ਗੋਲੀਆਂ ਮਾਰ ਕੇ ਗਏ ਆ। ਤੇ ਮੈਂ ਕਿੱਟ ਫੜੀ ਮਗਰੋਂ ਉਹਦੀ, ਖਿੱਚੋ ਤੁਸੀਂ ਫੜਿਆ, ਪਰ ਜ਼ੋਰ ਪੂਰਾ ਲਾਇਆ, ਪਰ ਮੈਨੂੰ ਝੋਨੇ ਧੱਕਾ ਮਾਰ ਕੇ ਸੁੱਟ ਗਏ ਆ।
ਕਾਹਤੇ ਆਏ ਇਹ?
ਮੋਟਰਸਾਈਕਲ ਤੇ ਦੋ ਜਣੇ ਆ।
ਕਿੱਦਾਂ ਦੇ ਮੁੰਡੇ?
ਇੱਕ ਮੋਨਾ ਵਾ ਤੇ ਪਰ ਟੋਪੀ ਮਤਲਬ ਪਾਈ ਸਿਰ ਤੇ, ਤੇ ਇੱਕ ਕਿਹੜਾ ਕੋਈ ਪਰਨਾ ਬੱਧਾ ਵਾ। ਪਰਨਾ ਚਿੱਟੇ ਰੰਗ ਦਾ ਤੇ ਮੂੰਹ ਸਿਰ ਬੱਧਾ, ਜਿਵੇਂ ਪੀਲਾ ਟੇਪ ਨਹੀਂ ਕਰ ਦਿੰਦੇ, ਉਦਾਂ ਬਣ ਕੇ ਆਏ ਆ। ਤੇ ਆਪਣੇ ਮੈਂ ਧੂੰਦੀ ਰਹੀ, ਖਿੱਚਾ ਤੂੰ ਕਰਦੀ ਰਹੀ ਆ, ਪਰ ਹੱਥ ਨਹੀਂ ਆਇਆ। ਤੇ ਦਾਦਾ ਐ ਨੂੰ ਨਿਕਲ ਗਿਆ, ਹਰੀਕਣ ਵਾ ਹਰੀਕਣ ਨਿਕਲ ਗਿਆ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.
Gurpreet.
ਤੇ ਭੈਣ ਜੀ, ਕੀ ਗੱਲਬਾਤ ਹੋਈ ਹੈ?
ਵੀਰੇ, ਕੋਈ ਨਹੀਂ, ਇਹ ਬਾਜ਼ਾਰੋਂ ਆਏ ਮਤ ਮੰਮੀ ਨੇ ਦਵਾਈ ਲੈ ਕੇ, ਤੇ ਦਵਾਈ ਲੈ ਕੇ ਨਾ ਅੰਦਰ ਲੰਮੇ ਪੈ ਗਿਆ ਵਾ। ਤੇ ਮੁੜ ਕੇ ਦੂਜਾ ਮਾਰਾ ਨਾ ਬੂਹਾ ਖੜਕਿਆ, ਮੈਂ ਪਹਿਲੇ ਨਹੀਂ ਖੋਲਿਆ ਸੀ। ਦੂਜੇ ਦੀ ਖੜਕਿਆ ਨਾ ਸੱਤੇ ਨੂੰ ਬਾਅਦ ਮੈਂ ਬੜਾ ਚਿਰ ਬੈਠਦੀ ਰਹੀ ਆ ਕਿ ਤੁਸੀਂ ਦੱਸ ਦਿਓ ਹੈਗੇ ਕੌਣ ਜਾਣੇ ਸੱਤੇ ਨਾਲ ਕੰਮ ਆ। ਮੈਂ ਤੇ ਕੰਮ ਦੱਸੋ ਕੀ ਆ, ਪਰ ਨਹੀਂ, ਫਿਰ ਮੰਮੀ ਨਾਲ ਕੇ ਦੱਸਿਆ ਮੈਂ। ਮੰਮੀ ਨੇ ਮਾੜੀ ਆਵਾਜ਼ ਮਾਰ ਕੇ ਘਲਾ ਦਿੱਤਾ ਵਾ ਤੇ ਬਾਹਰ ਮੈਂ ਬੂਹਾ ਨਿਕਲ ਤਾਂ ਤਿੰਨ ਗੋਲੀਆਂ ਮਾਰ ਕੇ ਗਏ ਆ। ਤੇ ਮੈਂ ਕਿੱਟ ਫੜੀ ਮਗਰੋਂ ਉਹਦੀ, ਖਿੱਚੋ ਤੁਸੀਂ ਫੜਿਆ, ਪਰ ਜ਼ੋਰ ਪੂਰਾ ਲਾਇਆ, ਪਰ ਮੈਨੂੰ ਝੋਨੇ ਧੱਕਾ ਮਾਰ ਕੇ ਸੁੱਟ ਗਏ ਆ।
ਕਾਹਤੇ ਆਏ ਇਹ?
ਮੋਟਰਸਾਈਕਲ ਤੇ ਦੋ ਜਣੇ ਆ।
ਕਿੱਦਾਂ ਦੇ ਮੁੰਡੇ?
ਇੱਕ ਮੋਨਾ ਵਾ ਤੇ ਪਰ ਟੋਪੀ ਮਤਲਬ ਪਾਈ ਸਿਰ ਤੇ, ਤੇ ਇੱਕ ਕਿਹੜਾ ਕੋਈ ਪਰਨਾ ਬੱਧਾ ਵਾ। ਪਰਨਾ ਚਿੱਟੇ ਰੰਗ ਦਾ ਤੇ ਮੂੰਹ ਸਿਰ ਬੱਧਾ, ਜਿਵੇਂ ਪੀਲਾ ਟੇਪ ਨਹੀਂ ਕਰ ਦਿੰਦੇ, ਉਦਾਂ ਬਣ ਕੇ ਆਏ ਆ। ਤੇ ਆਪਣੇ ਮੈਂ ਧੂੰਦੀ ਰਹੀ, ਖਿੱਚਾ ਤੂੰ ਕਰਦੀ ਰਹੀ ਆ, ਪਰ ਹੱਥ ਨਹੀਂ ਆਇਆ। ਤੇ ਦਾਦਾ ਐ ਨੂੰ ਨਿਕਲ ਗਿਆ, ਹਰੀਕਣ ਵਾ ਹਰੀਕਣ ਨਿਕਲ ਗਿਆ। ਗੁਰਪ੍ਰੀਤ।
ਤੇ ਭੈਣ ਜੀ, ਕੀ ਗੱਲਬਾਤ ਹੋਈ ਹੈ?
ਵੀਰੇ, ਕੋਈ ਨਹੀਂ, ਇਹ ਬਾਜ਼ਾਰੋਂ ਆਏ ਮਤ ਮੰਮੀ ਨੇ ਦਵਾਈ ਲੈ ਕੇ, ਤੇ ਦਵਾਈ ਲੈ ਕੇ ਨਾ ਅੰਦਰ ਲੰਮੇ ਪੈ ਗਿਆ ਵਾ। ਤੇ ਮੁੜ ਕੇ ਦੂਜਾ ਮਾਰਾ ਨਾ ਬੂਹਾ ਖੜਕਿਆ, ਮੈਂ ਪਹਿਲੇ ਨਹੀਂ ਖੋਲਿਆ ਸੀ। ਦੂਜੇ ਦੀ ਖੜਕਿਆ ਨਾ ਸੱਤੇ ਨੂੰ ਬਾਅਦ ਮੈਂ ਬੜਾ ਚਿਰ ਬੈਠਦੀ ਰਹੀ ਆ ਕਿ ਤੁਸੀਂ ਦੱਸ ਦਿਓ ਹੈਗੇ ਕੌਣ ਜਾਣੇ ਸੱਤੇ ਨਾਲ ਕੰਮ ਆ। ਮੈਂ ਤੇ ਕੰਮ ਦੱਸੋ ਕੀ ਆ, ਪਰ ਨਹੀਂ, ਫਿਰ ਮੰਮੀ ਨਾਲ ਕੇ ਦੱਸਿਆ ਮੈਂ। ਮੰਮੀ ਨੇ ਮਾੜੀ ਆਵਾਜ਼ ਮਾਰ ਕੇ ਘਲਾ ਦਿੱਤਾ ਵਾ ਤੇ ਬਾਹਰ ਮੈਂ ਬੂਹਾ ਨਿਕਲ ਤਾਂ ਤਿੰਨ ਗੋਲੀਆਂ ਮਾਰ ਕੇ ਗਏ ਆ। ਤੇ ਮੈਂ ਕਿੱਟ ਫੜੀ ਮਗਰੋਂ ਉਹਦੀ, ਖਿੱਚੋ ਤੁਸੀਂ ਫੜਿਆ, ਪਰ ਜ਼ੋਰ ਪੂਰਾ ਲਾਇਆ, ਪਰ ਮੈਨੂੰ ਝੋਨੇ ਧੱਕਾ ਮਾਰ ਕੇ ਸੁੱਟ ਗਏ ਆ।
ਕਾਹਤੇ ਆਏ ਇਹ?
ਮੋਟਰਸਾਈਕਲ ਤੇ ਦੋ ਜਣੇ ਆ।
ਕਿੱਦਾਂ ਦੇ ਮੁੰਡੇ?
ਇੱਕ ਮੋਨਾ ਵਾ ਤੇ ਪਰ ਟੋਪੀ ਮਤਲਬ ਪਾਈ ਸਿਰ ਤੇ, ਤੇ ਇੱਕ ਕਿਹੜਾ ਕੋਈ ਪਰਨਾ ਬੱਧਾ ਵਾ। ਪਰਨਾ ਚਿੱਟੇ ਰੰਗ ਦਾ ਤੇ ਮੂੰਹ ਸਿਰ ਬੱਧਾ, ਜਿਵੇਂ ਪੀਲਾ ਟੇਪ ਨਹੀਂ ਕਰ ਦਿੰਦੇ, ਉਦਾਂ ਬਣ ਕੇ ਆਏ ਆ। ਤੇ ਆਪਣੇ ਮੈਂ ਧੂੰਦੀ ਰਹੀ, ਖਿੱਚਾ ਤੂੰ ਕਰਦੀ ਰਹੀ ਆ, ਪਰ ਹੱਥ ਨਹੀਂ ਆਇਆ। ਤੇ ਦਾਦਾ ਐ ਨੂੰ ਨਿਕਲ ਗਿਆ, ਹਰੀਕਣ ਵਾ ਹਰੀਕਣ ਨਿਕਲ ਗਿਆ।